ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਗੋਗੀਆ। DIG Harcharan Singh Bhullar ਦਾ ਮਾਮਲਾ ਇਸ ਵੇਲੇ ਇੰਨਾ ਸਰਗਰਮ ਹੈ ਕਿ ਸ਼ਾਇਦ ਇਸ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਨਵੇਂ ਅਪਡੇਟ ਆ ਰਹੇ ਨੇ, ਪਰ ਉਸ ਤੋਂ ਪਹਿਲਾਂ ਕੁਝ ਅਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਜ਼ਰੂਰੀ ਨੇ ਜੋ ਕਿ ਆਮ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਦਿਖਾਈ ਦਿੰਦੀਆਂ ਨੇ। ਜਿਸ ਤਰ੍ਹਾਂ ਕਿ ਕਿਹਾ ਜਾਂਦਾ ਹੈ ਕਿ ਆਪੋਜੀਸ਼ਨ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਜਿਹੜੀ ਸੈਂਟਰਲ ਏਜੰਸੀਆਂ ਨੇ, ਈਡੀ, CBI ਵਰਗੀਆਂ ਏਜੰਸੀਆਂ ਜਿਹੜੀ ਇਹੋ ਜਿਹੇ ਵੱਡੇ ਵੱਡੇ ਘਟਾਲਿਆਂ ਦਾ ਪਰਦਾਫਾਸ਼ ਕਰਦੀ ਹੈ, ਉਹ ਬੀਜੇਪੀ ਸਰਕਾਰ ਦੇ ਰਾਹੀਂ ਹੀ ਚੱਲਦੀ ਹੈ, ਬੀਜੇਪੀ ਦੇ ਅੰਡਰ ਆਉਂਦੀ ਹੈ। ਇਸ ਕਾਰਨ ਉਹ ਪੰਜਾਬ ਦੇ ਵਿੱਚ ਇਸ ਵੇਲੇ ਇਨਫਲੂਐਂਸ ਕਰ ਰਹੀ ਹੈ ਤਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਚੋਣਾਂ ਦੇ ਵਿੱਚ ਬਿਊਰੋਕ੍ਰੇਸੀ ਬੀਜੇਪੀ ਦੇ ਵੱਲ ਖੜ ਕੇ ਬੀਜੇਪੀ ਨੂੰ ਜਿਤਾ ਸਕੇ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਬਿਊਰੋਕ੍ਰੇਸੀ ਦਾ ਇਸ ਦੇ ਵਿੱਚ ਕਾਫੀ ਵੱਡਾ ਰੋਲ ਹੁੰਦਾ ਹੈ। ਬਿਊਰੋਕ੍ਰੇਸੀ ਕਿਤੇ ਨਾ ਕਿਤੇ ਇਸ ਜਗ੍ਹਾ ਤੇ ਸਟੈਂਡ ਕਰਦੀ ਹੈ ਕਿ ਇਲੈਕਸ਼ਨਾਂ ਜਿਤਾਉਣ ਦੇ ਵਿੱਚ ਉਹਨਾਂ ਦਾ ਵੀ ਕੁਝ ਪ੍ਰਤੀਸ਼ਤ ਹੱਥ ਹੁੰਦਾ ਹੈ। ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਜਦੋਂ ਹਰਚਰਨ ਸਿੰਘ ਭੁੱਲਰ, ਜੋ ਕਿ ਡੀਆਈਜੀ ਨੇ, ਇਸ ਵੇਲੇ ਸਸਪੈਂਡ ਚੱਲ ਰਹੇ ਨੇ, ਉਹਨਾਂ ਨੂੰ ਜਦੋਂ ਰੰਗੇ ਹੱਥ ਅੱਠ ਲੱਖ ਰੁਪਏ ਦੀ ਰਿਸ਼ਵਤ ਲੈਂਦੇ CBI ਵੱਲੋਂ ਕਾਬੂ ਕੀਤਾ ਗਿਆ, ਅਰੈਸਟ ਕੀਤਾ ਗਿਆ, ਉਸ ਤੋਂ ਬਾਅਦ ਕ੍ਰਿਸ਼ਾਨੂ ਸ਼ਾਰਦਾ ਵੱਲੋਂ ਤੇ DIG Harcharan Singh Bhullar ਵੱਲੋਂ, ਜੋ ਕਿ ਸਸਪੈਂਡਡ ਨੇ, ਕਾਫੀ ਵੱਡੇ ਖੁਲਾਸੇ ਨੋ ਡਾਊਟ CBI ਦੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਾਂ ਕਹਿ ਲਈਏ ਕਿ CBI ਦੇ ਰਿਮਾਂਡ ਦੇ ਵਿੱਚ ਕੀਤੇ ਗਏ ਹੋਣੇ, ਜਿਸ ਤੋਂ ਬਾਅਦ ਹੁਣ CBI ਦੀ ਰੇਡ ਬੀਤੇ ਦਿਨ ਪਟਿਆਲਾ ਅਤੇ ਲੁਧਿਆਣਾ ਦੇ ਵਿੱਚ ਹੋਈ। ਪਟਿਆਲਾ ਦੀ ਜੇਕਰ ਜ਼ਿਕਰ ਕਰੀਏ ਤਾਂ ਪਟਿਆਲਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਪੱਚੀ ਕਰੋੜ ਰੁਪਏ ਦਾ ਮਾਮਲਾ ਸੱਟੇ ਗਿਰੋਹ ਦੇ ਵਿੱਚ ਇੱਕ ਇਨਕਮ ਟੈਕਸ ਦੀ ਰੇਡ ਰਾਹੀਂ ਪਟਿਆਲਾ ਸ਼ਹਿਰ ਦੇ ਵਿੱਚੋਂ ਬਰਾਮਦ ਹੋਏ ਸੀ ਪੱਚੀ ਕਰੋੜ, ਪਰ ਚੰਡੀਗੜ੍ਹ ਦੇ ਵਿੱਚੋਂ ਕੁਝ ਪ੍ਰਾਪਰਟੀਆਂ ਵੀ ਸਾਹਮਣੇ ਆਈਆਂ ਸੀ। ਹੁਣ ਵੱਡਾ ਸਵਾਲ ਇਹ ਹੈ ਕਿ CBI ਦੀ ਰੇਡ ਜਿਹੜੀ ਪਟਿਆਲਾ ਦੇ ਵਿੱਚ ਪਈ ਹੈ, ਕਿ ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਖੜੇ ਕਰਦੀ ਹੈ। ਸਵਾਲ ਇਸ ਕਦਰ ਖੜੇ ਕਰਦੀ ਹੈ ਕਿ ਜਿਹੜੇ BH Property Dealer ਨੇ, BH private private limited company ਹੈ, BH property private limited company, ਉਹ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਇੱਕ ਕਹਿ ਲਈਏ ਕਿ ਉੱਥੇ ਜਿਹੜੀ ਕੰਪਨੀਆਂ ਰਜਿਸਟਰਡ ਹੁੰਦੀਆਂ ਨੇ ਉੱਥੇ ਰਜਿਸਟਰਡ ਹੈ, ਔਰ ਇਹ ਪਿਛਲੇ ਸਤਾਈ ਸਾਲਾਂ ਤੋਂ ਉੱਨੀ ਸੌ ਅਠਾਨਵੇਂ ਤੋਂ ਰਜਿਸਟਰਡ ਹੈ। ਛੇ ਦਸੰਬਰ ਸ਼ਾਇਦ ਇਹਦੀ ਮਿਆਦ ਹੈ। ਜੋ ਇਹ ਐਵੀਡੈਂਸ ਨੇ ਜਾਂ ਜੋ ਅਸੀਂ ਗੱਲਾਂ ਕਰ ਰਹੇ ਹਾਂ, ਇਹ ਆਨਲਾਈਨ ਮੌਜੂਦ ਹੈ, ਤੁਸੀਂ ਉਹ ਚੈੱਕ ਕਰ ਸਕਦੇ ਹੋ। ਪਰ ਇਹਦੇ ਵਿੱਚ ਜਿਹੜੇ ਪੰਜ ਡਾਇਰੈਕਟਰ ਨੇ, ਇਹਦੇ ਦੋ ਮਾਲਕ ਨੇ। ਇਹਦੀ ਹਿਸਟਰੀ ਦੱਸਣੀ ਤੁਹਾਨੂੰ ਇਸ ਕਰਕੇ ਜ਼ਰੂਰੀ ਹੈ ਕਿ BH Property Dealer ਕਿਸ ਤਰ੍ਹਾਂ ਨਾਮ ਪਿਆ। B ਤੋਂ ਜਿਹੜਾ ਨਾਮ ਹੈਗਾ ਉਹ ਭੁਪਿੰਦਰ ਸਿੰਘ ਦਾ ਹੈ ਤੇ H ਤੋਂ ਹਰਭਜਨ ਸਿੰਘ। ਇਹ ਜਿਹੜੇ ਕੰਪਨੀ ਦੇ ਦੋ ਮਾਲਕ ਨੇ, ਪਰ ਜਿਹੜੇ ਟੋਟਲ ਪੰਜ ਡਾਇਰੈਕਟਰ ਨੇ, ਜਿਨ੍ਹਾਂ ਦੇ ਵਿੱਚ ਇਹ ਦੋ ਡਾਇਰੈਕਟਰ ਨੇ, ਇਸ ਤੋਂ ਇਲਾਵਾ ਤਿੰਨ ਜਿਹੜੇ ਨੇ ਹਰਸ਼ਪਾਲ ਸਿੰਘ, ਇੰਦਰਬੀਰ ਸਿੰਘ ਤੇ ਆਸ਼ਾ ਰਾਣੀ, ਇੱਕ ਮਹਿਲਾ ਦਾ ਵੀ ਨਾਮ ਮੌਜੂਦ ਹੈ ਇਸ ਕੰਪਨੀ ਦੇ ਵਿੱਚ। ਇਹ ਸਭ ਆਨਲਾਈਨ ਡਾਟਾ ਪਿਆ, ਤੁਸੀਂ ਚੈੱਕ ਕਰ ਸਕਦੇ ਹੋ। ਪਰ ਜਿਹੜੀ ਇਹ ਉੱਨੀ ਸੌ ਅਠਾਨਵੇਂ ਤੋਂ ਸਤਾਈ ਸਾਲਾਂ ਤੋਂ ਕੰਪਨੀ ਚੱਲ ਰਹੀ ਹੈ, ਕਿ ਇਹਦੇ ਵਿੱਚ ਅਜਿਹੇ ਕਿਹੜੇ ਰਾਜ਼ ਲੁਕੇ ਹੋਏ ਨੇ ਕਿ ਸਵੇਰੇ ਸਾਢੇ ਸੱਤ ਵਜੇ CBI ਨੂੰ ਬਿਨਾਂ ਪਟਿਆਲਾ ਪੁਲਿਸ ਨੂੰ ਦੱਸੇ ਸਰਚ ਵਾਰੰਟ ਲੈ ਕੇ ਰੇਡ ਕਰਨੀ ਪਈ? ਦਿੱਲੀ ਦੀਆਂ ਕੁਝ ਗੱਡੀਆਂ ਪਹੁੰਚੀਆਂ ਪਟਿਆਲਾ ਦੇ ਵਿੱਚ। ਜਦੋਂ ਪਟਿਆਲਾ ਪੁਲਿਸ ਨੂੰ ਇਸ ਬਾਰੇ ਜ਼ਿਕਰ ਹੋਇਆ, ਉਹਨਾਂ ਨੂੰ ਪਤਾ ਲੱਗਿਆ, ਤਾਂ ਉਹਨਾਂ ਵੱਲੋਂ ਸਿਕਿਉਰਿਟੀ ਵਧਾ ਦਿੱਤੀ ਗਈ ਉਸ ਇਲਾਕੇ ਦੇ ਵਿੱਚ। ਨਾ ਤਾਂ ਸੀਆਈਡੀ ਨੂੰ, ਨਾ ਇੰਟੈਲੀਜੈਂਸ ਨੂੰ, ਪੰਜਾਬ ਦੀ ਕਿਸੇ ਨੂੰ ਵੀ ਇਸ ਚੀਜ਼ ਬਾਰੇ ਕੋਈ ਭਣਕ ਨਹੀਂ ਸੀ। ਪਰ ਜਿਵੇਂ ਹੀ ਇਹ ਗੱਲ ਸਾਹਮਣੇ ਆਈ ਤਾਂ CBI ਦੀ ਰੇਡ ਜੋ ਹੋ ਰਹੀ ਹੈ ਪਟਿਆਲਾ ਦੇ ਵਿੱਚ, ਤਾਂ ਪਟਿਆਲਾ ਪੁਲਿਸ, ਸੀਆਈਡੀ, ਇੰਟੈਲੀਜੈਂਸ ਸਭ ਉੱਥੇ ਪਹੁੰਚ ਗਏ ਦੇਖਣ ਵਾਸਤੇ ਕਿ ਆਖਰਕਾਰ ਕੀ ਕੁਝ ਹੋ ਰਿਹਾ ਹੈ ਉੱਥੇ। ਜੇਕਰ ਹੁਣ ਇਸ ਕੰਪਨੀ ਦੀ ਗੱਲ ਕਰੀਏ ਤਾਂ ਇਹ ਕੰਪਨੀ ਦਾ ਕੰਮ ਕੀ ਸੀ, ਇਹ ਦੱਸਣਾ ਤੁਹਾਨੂੰ ਇਸ ਕਰਕੇ ਜ਼ਰੂਰੀ ਹੈ ਤਾਂ ਸ਼ਾਇਦ ਕੁਝ ਤੁਹਾਨੂੰ ਫੈਕਟਸ ਤੇ ਐਵੀਡੈਂਸ ਤੁਸੀਂ ਖੁਦ ਜੁਟਾ ਸਕੋ ਕਿ ਇਹ ਕੰਪਨੀ ਦਾ ਕੰਮ ਇੰਨਾ ਕੁ ਹੈ ਸਿਰਫ ਕਿ ਜਿਹੜੇ ਪ੍ਰਾਈਵੇਟ ਇਸਟੇਟ ਕਹਿ ਲਈਏ ਕਿ ਪ੍ਰੋਜੈਕਟ ਕੱਟੇ ਜਾਂਦੇ ਨੇ, ਕਮਰਸ਼ੀਅਲ ਪ੍ਰੋਜੈਕਟ, ਫਲੈਟਸ, ਕਲੋਨੀਆਂ, ਅਜਿਹੀਆਂ ਚੀਜ਼ਾਂ ਦੇ ਵਿੱਚ ਇਹ ਕੰਪਨੀ ਇਨਵੈਸਟ ਕਰਦੀ ਹੈ ਤੇ ਪਿਛਲੇ ਸਤਾਈ ਸਾਲਾਂ ਤੋਂ ਇਹ ਕੰਪਨੀ ਇਸੇ ਤਰ੍ਹਾਂ ਬਤੌਰ ਕੰਮ ਕਰ ਰਹੀ ਹੈ। ਜੁਡੀਸ਼ੀਅਲ ਇਨਫਲੂਐਂਸ ਵੀ ਇਸ ਕੰਪਨੀ ਦਾ ਇਸ ਕਰਕੇ ਕਿਹਾ ਜਾ ਰਿਹਾ ਸੂਤਰਾਂ ਵੱਲੋਂ ਕਿਉਂਕਿ ਜਿਹੜੇ ਕੁਝ ਕੇਸ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਨਾਜਾਇਜ਼ ਕਬਜ਼ੇ ਹੁੰਦੇ ਨੇ ਜਾਂ ਜਿਹੜੇ ਕਹਿ ਲਈਏ ਕਿ ਕਿਰਾਏਦਾਰ ਹੈ ਪਿਛਲੇ ਕਾਫੀ ਸਾਲਾਂ ਤੋਂ ਉਸੇ ਜ਼ਮੀਨ ਉੱਤੇ ਹੁੰਦੇ ਆ, ਉਹਨਾਂ ਦੇ ਜਿਹੜੇ ਨਿਪਟਾਰੇ ਵੀ ਇਹ ਕੰਪਨੀ ਕਿਤੇ ਨਾ ਕਿਤੇ ਕਰਦੀ ਹੈ, ਐਸਾ ਸੂਤਰਾਂ ਵੱਲੋਂ ਸਾਨੂੰ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਪਟਿਆਲਾ ਪੁਲਿਸ ਦਾ ਜਾਂ ਡੀਆਈਜੀ ਦਾ ਜਾਂ ਐਸਐਸਪੀ, ਐਸਪੀ ਰੈਂਕ, ਡੀਐਸਪੀ ਰੈਂਕ ਇਹਦੇ ਵਿੱਚ ਕਿਸ ਤਰ੍ਹਾਂ ਇਨਵੋਲਵ ਹੋ ਸਕਦੇ ਆ, ਇਹ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜਿਹੜੇ ਕਹਿ ਲਈਏ ਇਹੋ ਜਿਹੀਆਂ ਪ੍ਰਾਪਰਟੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਵਿਵਾਦ ਹੁੰਦੇ ਨੇ, ਉਹਦੇ ਵਿੱਚ ਪੁਲਿਸ ਜਦੋਂ ਇਨਵੋਲਵ ਹੋ ਜਾਂਦੀ ਹੈ ਉਸ ਜਗ੍ਹਾ ਨੂੰ ਖਾਲੀ ਕਰਵਾਉਣ ਵਾਸਤੇ ਜਾਂ ਕਬਜ਼ਾ ਹਟਾਉਣ ਵਾਸਤੇ, ਤਾਂ ਇਹ ਜਿਹੇ B H property private limited company ਨੂੰ ਫਾਇਦਾ ਹੁੰਦਾ ਹੈ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਸ਼ਾਇਦ ਹੋ ਸਕਦਾ ਹੈ, ਜੋ ਸੂਤਰਾਂ ਵੱਲੇ ਹੁਣ ਤੱਕ ਜਾਣਕਾਰੀ ਹੈ ਕਿ ਆਈਪੀਐਸ ਜਾਂ ਆਈਏਐਸ ਅਫਸਰਾਂ ਦੇ ਜਿਹੜੇ ਇਨਵੈਸਟਮੈਂਟ ਹੋਈ ਹੁੰਦੀ ਹੈ ਤਾਂ ਹੀ ਇਹ ਰੇਡ ਜਿਹੜੀ ਕੰਡਕਟ ਕੀਤੀ ਗਈ ਹੈ। ਇਹਦੇ ਵਿੱਚ ਜਦੋਂ ਕਿਰਾਏਦਾਰ ਨੂੰ ਜਾਂ ਕਬਜ਼ਾਦਾਰੀ ਨੂੰ ਸਰਕਾਰੀ ਰੇਟ ਤੋਂ ਕੁਝ ਵੱਧ ਪੈਸੇ ਦੇ ਦਿੱਤੇ ਜਾਂਦੇ ਨੇ, ਉਹ ਪੈਸੇ ਜਦੋਂ ਕਹਿ ਲਈਏ ਕਿ ਕਿਰਾਏਦਾਰ ਜਾਂ ਕਬਜ਼ੇਦਾਰ ਲੈ ਕੇ ਸਾਈਡ ਹਟ ਜਾਂਦਾ, ਕਿਉਂਕਿ ਪੁਲਿਸ ਦੇ ਵਿੱਚ ਉਹ ਇਨਵੋਲਵ ਨਹੀਂ ਹੋਣਾ ਚਾਹੁੰਦਾ, ਕਿਉਂਕਿ ਆਪਾਂ ਸਭ ਨੂੰ ਪਤਾ ਕਿ ਪੁਲਿਸ ਕਿਸ ਤਰ੍ਹਾਂ ਕੰਮ ਕਰਦੀ ਹੈ, ਫਿਰ ਧੱਕੇਸ਼ਾਹੀ ਦੇ ਇਲਜ਼ਾਮ ਵੀ ਲੱਗਦੇ ਨੇ। ਇਸ ਕਰਕੇ ਉਹ ਕੰਪ ਇਹ ਕੰਪਨੀ ਫਿਰ ਉਹ ਜਗ੍ਹਾ ਨੂੰ ਐਕਵਾਇਰ ਕਰਕੇ ਉਸ ਨੂੰ ਲੀਜ਼ ਤੇ ਵੇਚ ਦਿੰਦੀ ਹੈ ਜਾਂ ਫਿਰ ਉਸ ਤੇ ਕੋਈ ਕਮਰਸ਼ੀਅਲ ਪ੍ਰੋਜੈਕਟ ਕੱਟ ਦਿੰਦੀ ਹੈ, ਕਲੋਨੀ ਕੱਟ ਦਿੰਦੀ ਹੈ, ਜਿਸ ਦੇ ਨਾਲ ਇਹਨਾਂ ਨੂੰ ਕਈ ਗੁਣਾ ਮੁਨਾਫਾ ਜਿਹੜਾ ਹੁੰਦਾ ਹੈ। ਉਸ ਤੋਂ ਬਾਅਦ ਉਹ ਜਿਹੜੇ ਪੈਸੇ ਨੇ ਮੁਨਾਫੇ ਦੇ, ਉਹ ਕੁਝ ਹੱਦ ਤੱਕ ਆਈਪੀਐਸ ਜਾਂ ਆਈਏਐਸ ਅਫਸਰਾਂ ਤੱਕ ਪਹੁੰਚਦੇ ਨੇ। ਪਰ ਹੁਣ ਸਵਾਲ ਇਹ ਹੈ ਕਿ ਜਿਹੜੀ ਇਹ ਜਾਂਚ ਰੋਜ਼ ਨਵੀਂ ਨਵੀਂ ਖੁੱਲ ਰਹੀ ਹੈ, ਕੀ ਇਹਦਾ ਕੋਈ ਅਸਰ ਜਿਹੜੇ ਵਿਅਕਤੀ ਜਾਂ ਜਿਹੜੇ ਆਈਏਐਸ, ਆਈਪੀਐਸ ਪੇਪਰ ਦੇ ਕੇ, ਇੰਟਰਵਿਊ ਦੇ ਕੇ ਕਲੀਅਰ ਕੀਤੇ ਆ ਜਿਨ੍ਹਾਂ ਵੱਲੋਂ, ਕਿ ਉਹਨਾਂ ਉੱਤੇ ਕੋਈ ਕਾਰਵਾਈ ਹੋਵੇਗੀ, ਜਾਂ ਇਹ ਸਿਰਫ ਇਸ ਕਰਕੇ ਹੋਈ ਹੈ ਕਾਰਵਾਈ ਕਿਉਂਕਿ ਜਿਹੜੇ ਡੀਆਈਜੀ ਭੁੱਲਰ ਸੀ ਇਹ ਸਿਫਾਰਿਸ਼ ਤੇ ਭਰਤੀ ਹੋਏ ਸੀਗੇ ਆਪਣੇ ਪਿਓ ਦੇ, ਜਿਹੜਾ ਕਹਿ ਲਈਏ ਕਿ ਪੁਲਿਸ ਦੇ ਵਿੱਚ ਇੱਕ ਵੱਡਾ ਰੈਂਕ ਹੋਣ ਦੇ ਕਾਰਨ ਇਹਨਾਂ ਨੂੰ ਬਤੌਰ ਡੀਐਸਪੀ ਭਰਤੀ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਇਹਨਾਂ ਦੀਆਂ ਪ੍ਰਮੋਸ਼ਨਾਂ ਇਸ ਕਦਰ ਹੋਈਆਂ ਕਿ ਇਹ ਪੀਪੀਐਸ ਤੋਂ ਆਈਪੀਐਸ ਬਣ ਗਏ ਤੇ ਡੀਆਈਜੀ ਲੈਵਲ ਤੱਕ ਪਹੁੰਚ ਗਏ। ਪਟਿਆਲਾ ਦੇ ਵਿੱਚ ਵੀ ਇਹ ਰਹਿ ਕੇ ਗਏ ਨੇ, ਪਟਿਆਲਾ ਰੇਂਜ ਦੇ ਡੀਆਈਜੀ ਰਹੇ ਨੇ DIG Harcharan Singh Bhullar, ਜੋ ਇਸ ਵੇਲੇ ਸਸਪੈਂਡ ਚੱਲ ਰਹੇ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਰੇਂਜ ਦੇ ਇਹ ਜਿਹੜੇ ਡੀਆਈਜੀ ਰਹੇ ਨੇ। ਇਸੇ ਕਰਕੇ ਸ਼ਾਇਦ ਕਹਿ ਲਈਏ ਕਿ ਪਟਿਆਲਾ ਦੇ ਵਿੱਚ ਇਹ ਰੇਡ ਹੋਈ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਜਿਹੜੀ ਕਹਿ ਲਈਏ ਕਿ ਰੇਡ ਦੀ ਸ਼ਾਇਦ ਗੱਲ ਚੱਲ ਰਹੀ ਸੀ, ਆਕਾਸ਼ ਬੱਤਾ ਨੂੰ ਸਿਰਫ ਇੱਕ ਕਹਿ ਲਈਏ ਕਿ ਮੋਹਰਾ ਬਣਾਇਆ ਗਿਆ। ਜੋ ਸੂਤਰਾਂ ਹਵਾਲੇ ਜਾਣਕਾਰੀ ਹੈ, ਉਹ ਇਸ ਕਰਕੇ ਬਣਾਇਆ ਗਿਆ ਕਿਉਂਕਿ ਸਿਰਫ ਹਰਚਰਨ ਸਿੰਘ ਭੁੱਲਰ ਰੈੱਡ ਹੈਂਡਡ ਫੜੇ ਗਏ ਸੀਗੇ। ਜਿਹੜੀ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਸੀ, ਇਹਦਾ ਸ਼ਾਇਦ ਪਲਾਨ ਕੋਈ ਦੋ ਚਾਰ ਦਿਨਾਂ ਦੇ ਵਿੱਚ ਜਾਂ ਦੋ ਚਾਰ ਮਹੀਨਿਆਂ ਦੇ ਵਿੱਚ ਨਹੀਂ ਬਣਿਆ ਹੋਣਾ। ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਸਕੈਮ ਦਾ ਪਰਦਾਫਾਸ਼ ਕਰਨ ਵਾਸਤੇ ਸ਼ਾਇਦ C B I ਪਿੱਛੇ ਬੈਠੀ ਹੋਈ ਸੀਗੀ, ਤਿਆਰ ਕਰ ਰਹੀ ਸੀ ਗਰਾਊਂਡ ਕਿ ਕਿਸ ਤਰ੍ਹਾਂ ਇਹ ਜਿਹੜਾ ਕਹਿ ਲਈਏ ਕਿ ਮਿਸ਼ਨ ਹੈ ਉਹ ਸ਼ੁਰੂ ਕੀਤਾ ਜਾਏ। ਪਰ ਕੀ ਜਿਹੜੇ ਹੁਣ ਵੱਡਾ ਸਵਾਲ ਇਹੀ ਉੱਥੇ ਆ ਕੇ ਮੁੱਕਦਾ ਹੈ ਕਿ ਜਿਹੜੇ ਭਰਤੀ ਹੋਏ ਨੇ ਆਈਪੀਐਸ ਆਈਏਐਸ ਅਫਸਰ, ਜਿਨ੍ਹਾਂ ਨੇ ਪੇਪਰ ਕਲੀਅਰ ਕੀਤੇ ਹੈ, ਇੰਟਰਵਿਊ ਕਲੀਅਰ ਕੀਤੇ ਹੈ, ਕਿ ਉਹਨਾਂ ਉੱਤੇ ਵੀ ਕੋਈ ਕਾਰਵਾਈ ਹੋਵੇਗੀ ਜਾਂ ਇਹ ਸਿਰਫ ਫਾਈਲਾਂ ਦੱਬੀਆਂ ਰਹਿ ਜਾਣਗੀਆਂ ਅਤੇ ਆਈਪੀਐਸ ਜਾਂ ਆਈਏਐਸ ਲੌਬੀ ਨੂੰ ਡਰਾਉਣ ਧਮਕਾਉਣ ਵਾਸਤੇ, ਬਲੈਕਮੇਲ ਕਰਨ ਵਾਸਤੇ, ਤਾਂ ਜੋ ਬੀਜੇਪੀ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਦੇ ਵਿੱਚ ਫਾਇਦਾ ਪਹੁੰਚ ਸਕੇ, ਇਹ ਇਸ ਕਰਕੇ ਕੀਤੀ ਜਾ ਰਹੀਆਂ ਨੇ ਚੀਜ਼ਾਂ। ਤੇ ਇੱਕ ਪਾਸੇ ਜਦੋਂ DIG Harcharan Singh Bhullar ਕਹਿ ਲਈਏ ਕਿ ਤਰਸ ਦੇ ਆਧਾਰ ਤੇ ਜਾਂ ਸਿਫਾਰਸ਼ ਦੇ ਆਧਾਰ ਤੇ ਭਰਤੀ ਹੋਏ ਸੀਗੇ, ਉਹਨਾਂ ਨੂੰ ਜਿਹੜਾ ਛਿੱਕੇ ਟੰਗ ਦਿੱਤਾ ਗਿਆ ਹੈ। ਹੁਣ ਪਤਾ ਨਹੀਂ ਉਹ ਕਦੋਂ ਉਹਨਾਂ ਦਾ ਮਾਮਲਾ ਕਲੀਅਰ ਹੋਏਗਾ, ਬੇਲ ਮਿਲੇਗੀ ਜਾਂ ਨਹੀਂ ਮਿਲੇਗੀ। ਕੀ ਹੋ ਸਕਦਾ ਈਡੀ ਦੀ ਵੀ ਐਂਟਰੀ ਹੋ ਜਾਵੇ ਇਸ ਮਾਮਲੇ ਦੇ ਵਿੱਚ। ਹੋ ਸਕਦਾ ਜੋ ਸੂਤਰਾਂ ਹਵਾਲੇ ਜਾਣਕਾਰੀ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਦਿੱਲੀ ਦਰਬਾਰ ਦੇ ਵਿੱਚ ਆਈਪੀਐਸ ਜਾਂ ਆਈਏਐਸ ਲੌਬੀ ਆਪਣੀਆਂ ਗੱਡੀਆਂ ਚੱਕ ਕੇ ਭੱਜਣ। ਉਹਦਾ ਮੁੱਖ ਕਾਰਨ ਇਹ ਹੈ ਕਿ ਦਿੱਲੀ ਦਰਬਾਰ ਆਮ ਆਦਮੀ ਪਾਰਟੀ ਵਾਲਾ ਨਹੀਂ, ਬੀਜੇਪੀ ਦਿੱਲੀ ਦਰਬਾਰ ਦੇ ਵਿੱਚ ਪਹੁੰਚਣਗੇ ਤਾਂ ਜੋ ਉਹਨਾਂ ਦੇ ਨਾਲ ਜਿਹੜੀ ਸਾਂਝ ਪਾ ਲਿੱਤੀ ਜਾਵੇ ਅਤੇ ਜਿਹੜੇ ਉਹਨਾਂ ਦੇ ਘੁਟਾਲੇ ਨੇ ਉਹਨਾਂ ਨੂੰ ਰੋਕ ਦਿੱਤਾ ਜਾਵੇ। ਸੋ ਹੁਣ ਇਹ ਵੀ ਇੱਕ ਸਵਾਲ ਕਿਤੇ ਨਾ ਕਿਤੇ ਬਰਕਰਾਰ ਰਹੇਗਾ ਕਿ ਪਟਿਆਲਾ ਦੇ ਵਿੱਚ ਰਹੇ ਹੋਰ ਵੀ ਐਸਐਸਪੀ ਰੈਂਕ ਦੇ, ਐਸਪੀ ਰੈਂਕ ਦੇ, ਡੀਐਸਪੀ ਰੈਂਕ ਦੇ, ਜਿਨ੍ਹਾਂ ਦੀ ਇਨਵੈਸਟਮੈਂਟ ਇਸ ਬੀਐਚ ਪ੍ਰਾਪਰਟੀ ਡੀਲਰਾਂ ਵੱਲੋਂ ਕੀਤੀ ਗਈ ਹੋਵੇਗੀ, ਕਿ ਇਹਨਾਂ ਉੱਤੇ ਵੀ ਸ਼ਿਕੰਜਾ ਕੱਸਿਆ ਜਾਏਗਾ ਜਾਂ ਫਿਰ ਇਹ ਸਿਰਫ ਰੇਡ ਉਸੇ ਤਰ੍ਹਾਂ ਚੱਲਦੀ ਰਹੇਗੀ? ਕਿਉਂਕਿ ਇੱਕ ਰੇਡ ਇਨਕਮ ਟੈਕਸ ਵੱਲੋਂ ਪਟਿਆਲਾ ਦੇ ਵਿੱਚ ਵੀ ਕੀਤੀ ਗਈ ਸੀਗੀ, ਜਿਹੜੀ ਕਿ ਸ਼ਾਇਦ ਕਹਿ ਸਕਦੇ ਬਹੁਤ ਵੱਡੀ ਰੇਡ ਸੀ। ਪੱਚੀ ਕਰੋੜ ਰੁਪਇਆ ਨਗਦ ਇੱਕ ਘਰ ਦੇ ਵਿੱਚੋਂ ਮਿਲਿਆ ਸੀਗਾ, ਜਿਸ ਨੂੰ ਕਿ ਸੱਟਾ ਸਕੈਮ ਕਿਹਾ ਜਾ ਰਿਹਾ ਸੀਗਾ ਕਿ ਸੱਟੇ ਦੇ ਜਿਹੜੇ ਪੈਸੇ ਨੇ ਉਹ ਕਾਬੂ ਕੀਤੇ ਗਏ ਨੇ। ਜਿਹੜਾ ਇਹ ਸੱਟੇ ਦਾ ਸਕੈਮ ਸੀ, ਇਹ ਬਾਹਰਲੇ ਵਿਦੇਸ਼ਾਂ ਦੇ ਵਿੱਚੋਂ ਚੱਲ ਰਿਹਾ ਸੀਗਾ। ਪਟਿਆਲਾ ਦੇ ਵਿੱਚ ਵੀ, ਰਾਜਪੁਰਾ ਦੇ ਵਿੱਚ ਵੀ ਇਹ ਰੇਡ ਕੰਡਕਟ ਕੀਤੀ ਗਈ ਸੀਗੀ ਤੇ ਚੰਡੀਗੜ੍ਹ ਦੇ ਵਿੱਚੋਂ ਕੁਝ ਪ੍ਰਾਪਰਟੀਆਂ ਤੇ ਫਾਰਮ ਹਾਊਸ ਵੀ ਜਿਹੜੇ ਕਹਿ ਲਈਏ ਕਿ ਪਾਏ ਗਏ ਸੀਗੇ ਉਸ ਜਾਂਚ ਦੇ ਵਿੱਚ। ਤੇ ਪਟਿਆਲਾ ਦਾ ਨਾਮ ਬਾਰ-ਬਾਰ ਕਿਉਂ ਆ ਰਿਹਾ ਹੈ? ਕੀ ਪਟਿਆਲਾ ਦੇ ਵਿੱਚ ਅਜਿਹਾ ਖਾਸ ਹੈ ਜਾਂ ਪਟਿਆਲਾ ਦੇ ਵਿੱਚ ਅਜਿਹੇ ਕਿਹੜੇ ਘਟਾਲੇ ਘੁਟਾਲੇ ਨੇ ਕਿ ਪਟਿਆਲਾ ਦੇ ਵਿੱਚੋਂ ਐਡੀ ਵੱਡੀ ਬਰਾਮਦਗੀ ਹੋ ਰਹੀ ਹੈ ਜਾਂ ਰੇਡਾਂ ਕੰਡਕਟ ਕੀਤੀਆਂ ਜਾ ਰਹੀਆਂ ਨੇ? ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਵੱਡੇ ਸ਼ਾਇਦ ਸਕੈਮ ਦਾ ਪਰਦਾਫਾਸ਼ ਹੋਵੇਗਾ ਕਿ ਕਿਸ ਤਰ੍ਹਾਂ ਜਿਹੜੀ ਨਜਾਇਜ਼ ਕਲੋਨੀਆਂ ਨੇ, ਨਜਾਇਜ਼ ਬਿਲਡਿੰਗਾਂ ਨੇ ਜਾਂ ਜਿਹੜੇ ਨਜਾਇਜ਼ ਪੈਸੇ ਇਨਵੈਸਟ ਕੀਤੇ ਗਏ ਨੇ, ਬਲੈਕ ਮਨੀ ਇਨਵੈਸਟ ਕੀਤੀ ਗਈ ਹੈ ਇਹ ਆਈਪੀਐਸ ਆਈਏਐਸ ਲੌਬੀ ਵੱਲੋਂ, ਉਹਨਾਂ ਦਾ ਸਕੈਮ ਸ਼ਾਇਦ ਸਾਹਮਣੇ ਆਏਗਾ ਆਮ ਜਨਤਾ ਦੇ ਵਾਸਤੇ। ਸੋ ਦੇਖਣ ਵਾਲੀ ਗੱਲ ਹੋਏਗੀ ਕਿ C B I ਇਸ ਤੋਂ ਅੱਗੇ ਕੀ ਕੁਝ ਹੋਰ ਵੱਡੇ ਖੁਲਾਸੇ ਕਰਦੀ ਹੈ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।